ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਪਿੰਡ ਦੀਆਂ ਬੁੜੀਆਂ ਨੇ ਫੂਕੀ ਗੁੱਡੀ। ਕਿੰਨਰਾਂ ਨੇ ਵੀ ਬੁੜੀਆਂ ਦਾ ਦਿੱਤਾ ਸਾਥ। ਦੱਸ ਦਈਏ ਤੁਹਾਨੂੰ ਕਿ ਮਾਨਸੂਨ ਦਾ ਸਮਾਂ ਚੱਲ ਰਿਹਾ ਤੇ ਸਾਉਣ ਦੇ ਮਹੀਨੇ ਦੇ ਵਿੱਚ ਵੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ, ਪਰ ਕਈ ਇਲਾਕੇ ਐਸੇ ਨੇ ਜਿੱਥੇ ਹਜੇ ਮੀਂਹ ਨਹੀਂ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਲੈ ਕੇ ਤਸਵੀਰਾਂ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਿੰਡ ਦੀਆਂ ਬੁੜੀਆਂ ਨੇ ਇਕੱਠੇ ਹੋ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਗੁੱਡੀ ਫੂਕੀ ਹੈ ਤੇ ਇਸ ਕੰਮ ਦੇ ਵਿੱਚ ਇਲਾਕੇ ਦੇ ਕਿੰਨਰਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਵਾ, ਕਿਉਂਕਿ ਗਰਮੀ ਦੇ ਨਾਲ ਹਾਲ ਬੇਹਾਲ ਹੋ ਗਏ ਨੇ ਪਿੰਡ ਦੇ ਲੋਕ, ਅੱਕੇ ਹੋਏ ਨੇ ਤੇ ਗਰਮੀ ਤੋਂ ਪਸੀਨੋ ਪਸੀਨ ਹੋਏ। ਇਹਨਾਂ ਨੂੰ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਪਿੰਡ ਦੀਆਂ ਬੁੜੀਆਂ ਗੁੱਡੀ ਫੂਕਦੀਆਂ ਸੀ ਮੀਂਹ ਪਵਾਉਣ ਦੇ ਲਈ, ਤਾਂ ਉਹਨਾਂ ਵੱਲੋਂ ਵੀ ਪੁਰਾਣੇ ਰੀਤੀ ਰਿਵਾਜਾਂ ਦੇ ਅਨੁਸਾਰ ਪਿੰਡ ਦੇ ਵਿੱਚ ਗੁੱਡੀ ਫੂਕੀ ਗਈ ਹੈ। ਤਸਵੀਰਾਂ 'ਚ ਦਿਖਾਈ ਦੇ ਰਿਹਾ ਕਿ ਕਿੱਦਾਂ ਪਿੰਡ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਪਿੱਟ ਸਿਆਪਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਇਹਨਾਂ ਦਾ ਪੁਰਾਣਾ ਰੀਤੀ ਰਿਵਾਜਾਂ ਦੇ ਨਾਲ ਇੰਦਰ ਦੇਵਤਾ ਨੂੰ ਇਸ ਤਰ੍ਹਾਂ ਦਾ ਗੁੱਡੀ ਫੂਕਣ ਦੇ ਨਾਲ ਖੁਸ਼ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਮੀਂਹ ਪੈ ਜਾਂਦਾ ਹੈ। ਤਾਂ ਇਸ ਸਾਰੇ ਰੀਤੀ ਰਿਵਾਜਾਂ ਨੂੰ ਲੈ ਕੇ ਪਿੰਡ ਦੀ ਬੁੜੀਆਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
30-40 ਸਾਲ ਤਾਂ ਹੋ ਗਏ ਜਾਣੀ ਅਸੀਂ ਫੂਕਦੇ, ਕੁਆਰੀਆਂ ਹੁੰਦੀਆਂ ਆਪਣੇ ਪੇਕੀ ਫੂਕਦੇ। ਪਹਿਲਾਂ ਆਪਣੇ ਪੇਕੀ ਫੂਕਦੇ ਹੁੰਦੇ ਸੀ ਗੁੱਡੀਆਂ ਛੋਟੀਆਂ ਹੁੰਦੀਆਂ।
ਅੱਛਾ, ਜਦੋਂ ਤੁਸੀਂ ਜਵਾਨ ਹੁੰਦੇ ਸੀ, ਜਦੋਂ ਮੀਂਹ ਨਹੀਂ ਪੈਂਦਾ ਸੀ ਉਦੋਂ ਫੂਕਦੇ ਸੀ?
ਜਦ ਫੂਕਦੇ ਸੀਗੇ। ਉਸ ਤਰ੍ਹਾਂ ਸਮਾਂ ਬਹੁਤ ਵਧੀਆ ਸੀਗਾ ਤੇ ਸਮਾਂ ਵੀ ਬਹੁਤ ਵਧੀਆ ਸੀਗਾ ਤੇ ਗੁੱਡੀ ਫੂਕਣ ਜਾਂਦੀ ਜਾਣੀ ਕਿ ਵੀ ਜਾਣੀ ਕੋਈ ਦਿੱਕਤ ਨਹੀਂ ਸਾਨੂੰ ਸੀਗੀ, ਨਾ ਕੋਈ ਮੁੰਡਾ ਦੀ ਨਾਲ ਕੋਈ ਕੁੜੀਆਂ ਕੁੜੀਆਂ ਜਾਂਦੀਆਂ ਹੁੰਦੀਆਂ ਸੀ, ਸਾਰੀਆਂ ਕੁੜੀਆਂ ਕੁੜੀਆਂ ਜਾਂਦੀਆਂ ਜ਼ਿਆਦਾ।
ਅੱਛਾ, ਕੁੜੀਆਂ ਕੁੜੀਆਂ ਜਾਂਦੀਆਂ ਨੇ।
ਮੀਂਹ ਵੀ ਜਦੇ ਆ ਜਾਂਦਾ ਸੀ, ਮੀਂਹ ਵੀ ਜਦੇ ਆ ਜਾਂਦਾ ਸੀ ਜਦ ਅਸੀਂ ਗੁੱਡੀ ਫੂਕਦੇ ਸੀ।
ਅੱਛਾ,
ਫਰਕ ਬਹੁਤ ਆ, ਜਦ ਪਹਿਲੋਂ ਸਮਾਂ ਬਹੁਤ ਚੰਗਾ ਸੀਗਾ, ਹੁਣ ਸਮੇਂ ਦਾ ਪਤਾ ਹੀ ਆ ਵੀ ਕਿਵੇਂ।
ਮੀਂਹ ਦੀ ਗਰਮੀ ਦੀ ਰਾਹਤ ਤੋਂ ਇਹ ਹਰ ਸਾਲ ਹੀ ਉਹ ਕਰਦੇ ਨੇ।
ਕਿੰਨੇ ਸਮੇਂ ਤੋਂ ਫੂਕ ਰਹੇ ਹੋ?
ਇਹ ਬਹੁਤ ਸਮੇਂ ਤੋਂ ਫੂਕਦੇ ਆ, ਪਤਾ ਹੀ ਨਹੀਂ ਸਾਡੇ ਬਜ਼ੁਰਗ ਵੀ ਪਹਿਲਾਂ ਉਹ ਕਰਦੇ ਸੀ। ਇੱਥੇ ਸਾਨੂੰ 30 ਸਾਲ ਹੋ ਗਏ ਮੈਨੂੰ ਆਈ ਨੂੰ, ਵਿਆਹ ਹੋਏ ਨੂੰ, ਉਦੋਂ ਦੇ ਹੀ।
ਅੱਛਾ, ਕੀ ਇਹ ਜਦੋਂ ਤੁਸੀਂ ਗੁੱਡੀ ਫੂਕ
ਹਾਂ, ਇਹ ਮੰਨਤਾਂ ਦੇ ਨਾਲ, ਇਹਨਾਂ ਦੇ ਭੈਣ ਦੇ ਨਾਲ ਏਕਣੀ ਆ। ਹਾਂ, ਕੁਛ ਨਹੀਂ ਬਦਲਿਆ ਹੈਗਾ। ਅੱਗੇ ਵੀ ਮਤਲਬ ਹੁਣ ਗੁਲਗੁਲੇ ਕਹਿੰਦੇ, ਕੋਈ ਕਹਿੰਦੇ ਕੁਛ ਕਹਿੰਦੇ, ਪਹਿਲਾਂ ਤੋਂ ਮਿੱਠੀਆਂ ਰੋਟੀਆਂ ਚੱਲਦੀਆਂ।
ਲੋਕੀ ਮੀਂਹ ਮੰਗਦੇ ਨੇ ਆਪਣਾ, ਲੋਕਾਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲਦੀ ਆਪਣਾ। ਅਸੀਂ ਕਹਿੰਦੇ ਆਪਣਾ ਗਰਮੀ ਘਟੇ, ਸੁਣ ਗਿਆ ਆਪਣਾ, ਮੀਂਹ ਪਵੇ। ਮੈਨੂੰ 40 ਸਾਲ ਹੋ ਗਏ ਭੁਗਤੀ।
ਜਦ ਮੈਂ ਇੱਥੇ ਆਈ ਹਾਂ, ਮੈਂ ਇੰਦਰਾ ਗਾਂਧੀ ਮਰੇ ਤੋਂ ਇੱਥੇ ਆਈ ਹਾਂ। ਕਿੰਨੇ ਸਾਲ ਹੋ ਗਏ? ਸੁਣ ਲਿਓ ਆਪ। ਮੇਰਾ ਸਮਾਂ ਇੱਕ ਨਹੀਂ ਆਪਣਾ, ਇੰਨਾ ਪਿਆਰ ਆ ਮੇਰਾ ਆਪਣਾ। ਇਹ ਜੇ ਮੈਨੂੰ ਇਹਨੂੰ ਦਿੱਕਤ ਪੈਂਦੀ ਹੈ, ਸਾਰੇ ਕਹਿੰਦੇ ਬਬਲੀ ਭੂਆ ਨੂੰ ਕਹੋ ਗੁੱਡੀ ਫੂਕੇ। ਮੈਨੂੰ 5-6 ਦਿਨ ਹੋ ਗਏ ਆਪਣ।
ਫਿਰ ਮੀਂਹ ਆ ਜਾਂਦਾ ਹੁੰਦਾ ਜੀ?
ਆਂਦਾ। ਇੱਕ ਵਾਰ ਤਾਂ ਰੋਟੀ ਖਾਂਦੇ ਜਦ ਮੀਂਹ ਆ ਗਿਆ।
ਅੱਛਾ ਜੀ।
ਪਿਛਲੇ ਸਾਲ ਦੀ ਗੱਲ ਹੈ। ਸੁਣ ਗਿਆ? ਹੁਣ ਵੀ ਆਊਗਾ ਆਪਣ, ਭਾਵੇਂ ਰਾਤ ਨੂੰ ਆਵੇ ਆਪਣੇ, ਭਾਵੇਂ ਥੋੜਾ ਹੋਵੇ। ਮੈਂ ਤਾਂ ਦੁਨੀਆ ਖਾਤਰ ਮੰਗਦੀ ਹਾਂ।
ਜਿਹੜਾ ਗੁੱਡੀ ਫੂਕੀ ਆ ਜੀ, ਵੀ ਮੀਂਹ ਆ ਜਾਵੇ, ਜਨਤਾ ਦਾ ਭਲਾ ਹੋਵੇ, ਲੋਕਾਂ ਦਾ ਫਾਇਦਾ ਹੋਵੇ। ਹਾਂ, ਧਾਨ ਵਾਲਿਆਂ ਨੂੰ ਵੀ ਫਾਇਦਾ ਹੋਵੇ, ਜੱਟਾਂ ਨੂੰ ਵੀ ਫਾਇਦਾ ਹੋਊਗਾ, ਸਭ ਨੂੰ ਫਾਇਦਾ ਹੋਊਗਾ, ਜਾਨਵਰਾਂ ਨੂੰ ਵੀ ਫਾਇਦਾ, ਬਾਰਾ ਡੰਗਰਾਂ ਨੂੰ ਵੀ ਫਾਇਦਾ ਹੋਵੇ। ਮਹਾਤਮ ਇਹ ਹੈ ਜੀ, ਭਲਾ ਹੀ ਮੰਗਦੇ ਅਸੀਂ ਤਾਂ, ਵੀ ਜੇ ਭਲਾ ਹੋਊਗਾ ਸਾਰੀ ਦੁਨੀਆ ਦਾ ਹੀ ਹੋਊਗਾ। ਢੋਲ ਵਜਾਇਆ, ਇਹ ਕਾਰਨ ਤਾਂ ਵਜਾਇਆ ਢੋਲ ਵੀ ਮਾੜਾ ਮੋਟਾ ਵੀ ਰੱਬ ਖੁਸ਼ ਹੋ ਜਾਵੇ।